ਹਾਂਜੀ ਸਰ।
ਪਟਵਾਰੀ ਕਿੱਥੇ ਆਪਣਾ? ਇੱਥੇ ਬੰਦਾ ਤਾਂ ਕੋਈ ਹੈ ਨਹੀਂ ਕੈਂਪ ਕਰਦਾ।
ਸਰ, ਇਸ ਕਮਰੇ 'ਚ ਹੀ ਕਰ ਰਹੇ ਸੀ ਮੈਂ।
ਕਿੱਥੇ?
ਇਹ ਨਾਲ ਇਸ ਕਮਰੇ 'ਚ।
ਨਹੀਂ, ਨਹੀਂ, ਕਿੰਨੇ ਪਟਵਾਰੀ ਤੁਹਾਡੇ ਕੋਲ?
ਸਾਡੇ ਕੋਲ ਸਰ 20 ਪਟਵਾਰੀ ਨੇ।
20 ਪਟਵਾਰੀ?
ਹਾਂਜੀ ਸਰ।
ਕਿੱਥੇ ਬੈਠੇ 20 ਦੇ 20? ਨਾ ਤੁਹਾਡਾ ਪਟਵਾਰੀ ਇੱਥੇ ਕੋਈ, ਨਾ ਤੁਹਾਡਾ ਰਿਕਾਰਡ ਹੈ ਕਿੱਥੇ? ਦਿਖਾਓ। ਕਿੰਨੇ ਹੋਏ ਟੋਟਲ ਹੁਣ ਤੱਕ?
ਲਿਸਟ ਬਣ ਰਹੀ, ਕੁਛ ਬਣ ਰਹੀ ਸਰ, ਇਹ ਕੋਈ 200 ਤੋਂ ਉੱਪਰ।
ਯਾਰ ਇਹ ਤਾਂ ਤੁਹਾਡੀ ਟਿੱਪ ਤੇ ਹੋਣੀ ਚਾਹੀਦੀ। ਲਿਸਟ ਕਾਹਦੀ ਬਣਾਈ? ਟਿੱਪ ਤੇ ਕੀਤਾ ਨਹੀਂ ਪਟਵਾਰੀ ਨੇ। ਇਹ ਤਾਂ 2 1 ਮਿੰਟ ਦਾ ਕੰਮ ਹੈ। ਆਪਾਂ ਨੂੰ ਇਹ ਪਤਾ ਨਹੀਂ ਹੁੰਦਾ ਕਿੰਨੇ ਆਏ ਸਵੇਰ ਦੇ, ਕਿੰਨੇ ਸ਼ਾਮ ਤੱਕ ਆਉਣਗੇ। ਸਾਡਾ ਕੈਂਪ ਲੱਗੇ ਅੱਜ।
ਠੀਕ ਸਰ।
ਮੋਤੀ ਵਾਲੇ ਕੈਂਪ ਨਹੀਂ ਕਦੀ ਲਾਈ ਜ਼ਿੰਦਗੀ 'ਚ।
ਨਹੀਂ ਲਾਈ।
ਹਾਂ, ਤੇ ਕੈਂਪ ਦੇ ਅਰਥ ਸਮਝੋ ਨਾ, ਇੱਥੇ ਪਟਵਾਰੀ ਪਾਓ, ਗਰਦੌਰ ਬਣਾਓ, ਇੱਥੇ ਰਿਕਾਰਡ ਗਾੜੀ ਰੱਖੋ ਟੋਟਲ। ਫਿਰ ਅਗਲੇ ਲੋਕਾਂ ਨੂੰ ਸਹੂਲਤ ਤਾਂ ਹੀ ਹੋਣਾ, ਲੋਕਾਂ ਨੂੰ ਪਤਾ ਲੱਗੇਗਾ ਕਿ ਸਾਡਾ ਪਟਵਾਰੀ ਬੈਠਾ ਜੀ, ਆਹ ਸਾਡਾ ਗਰਦੌਰ ਬੈਠਾ, ਆਹ ਸਾਡਾ ਤਹਿਸੀਲਦਾਰ ਬੈਠਾ। ਸਰ ਜੀ, 500 ਆ ਤੁਹਾਡਾ।
ਸਰ ਅਜੇ 300।
ਮੀਡੀਆ ਵਾਲੇ ਪੁੱਛ, ਸੁਣੋ, ਕਿੰਨੇ ਰਹਿ ਗਏ?
300 ਅੱਜ ਹੋ ਗਿਆ, 200 ਸਰ ਮਿਸ ਹੈ ਪੁਰਾਣੇ ਜਿਹੜੇ 18 19 ਦੇ ਨੇ।
ਠੀਕ ਹੈ। ਅੱਜ ਤਰੀਕ ਕਿੰਨੀ ਹੈ?
6 ਇੱਕ ਹੈ ਸਰ।
6।
ਹਾਂਜੀ ਸਰ।
20 ਤਰੀਕ ਤੱਕ ਸਾਰੇ ਕੰਪਲੀਟ ਕਰ।
ਸਾਰੇ ਹੋ ਜਾਣਗੇ।
ਠੀਕ ਹੈ ਕਿ ਨਹੀਂ?
ਠੀਕ ਹੈ ਸਾਰੇ।
ਅੱਛਾ, ਇਹ ਲਗਾਤਾਰ
ਕੋਈ ਬੰਦਾ ਮੁੜ ਕੇ ਨਾ ਆਵੇ। ਪੂਰੇ ਪੰਜਾਬ ਦੇ ਵਿੱਚ ਸਾਡੇ ਕੋਲ ਇੱਕ ਬਾਰ-ਬਾਰ ਇਸ਼ੂ ਹੁੰਦਾ ਕਿ ਇੰਤਕਾਲਾਂ ਵਾਸਤੇ ਲੋਕਾਂ ਨੂੰ ਤਹਿਸੀਲਾਂ ਦੇ ਵਿੱਚ ਚੱਕਰ ਮਾਰਦੇ।
ਜੀ ਜੀ।
ਜਦੋਂ ਚੱਕਰ ਮਾਰਦੇ ਆ, ਕਦੀ ਪਟਵਾਰੀ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਗਰਦੌਰ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਤਹਿਸੀਲਦਾਰ ਸਾਹਿਬ ਨਹੀਂ ਬੈਠੇ ਹੁੰਦੇ। ਤੇ ਮਾਨ ਸਾਹਿਬ ਨੇ ਕਿਹਾ ਕਿ ਇੱਕੋ ਦਿਨ ਸਾਰੇ ਪਾਸੇ ਕੈਂਪ ਲਾ ਕੇ ਜਿੰਨੀਆਂ ਬਕਾਇਆ ਇੰਤਕਾਲ ਪੂਰੇ ਪੰਜਾਬ ਦੇ ਵਿੱਚ ਰਹਿੰਦੇ ਆ, ਉਹ ਸਾਰੀਆਂ ਮਤਲਬ ਜਿਹੜੀਆਂ ਕੰਪਲੀਟ ਕਰ ਦਿੱਤੀਆਂ ਨੇ। ਸੋ ਅੱਜ ਪੂਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ, ਸਾਰੇ ਪੰਜਾਬ 'ਚ, ਇਕੱਲੇ ਉੱਥੇ ਨਹੀਂ, ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਕੈਂਪ ਜਿਹੜੇ ਉਹ ਲੱਗੇ ਔਰ ਕੈਂਪਾਂ ਦੇ ਵਿੱਚ ਜਿਹੜੇ ਬਕਾਇਆ ਇੰਤਕਾਲ ਉਹ ਅਸੀਂ ਕਰ ਰਹੇ।
ਪੂਰੇ ਭਰ ਦੇ ਵਿੱਚ ਤਹਿਸੀਲਾਂ ਅਤੇ ਪਟਵਾਰਖਾਨੇ ਦੇ ਸੁਧਾਰ ਵਾਸਤੇ 3 ਕਰੋੜ ਤੇ 74 ਲੱਖ ਰੁਪਏ ਆਇਆ ਸੀ।
ਹਾਂ,
ਤਹਿਸੀਲ ਦੇ ਬਾਹਰ ਜਾ ਕੇ ਦੇਖ ਸਕਦੇ ਆ, ਬੋਰਡ ਡਿੱਗ ਚੁੱਕੇ ਹੋਏ ਨੇ, ਕੋਈ ਸੁਧਾਰ ਨਹੀਂ ਕੀਤਾ। ਉਹ ਪੈਸੇ ਕਿੱਥੇ ਗਏ ਨੇ, ਕਿਹੜੇ ਕਿਸ ਹਿਸਾਬ ਨਾਲ?
ਕੋਈ ਨਹੀਂ, ਮੈਨੂੰ ਦੇਖੋ ਇਹ ਜੇ ਐਟ ਏ ਟਾਈਮ ਮੈਨੂੰ ਨਹੀਂ ਪਤਾ ਵੀ ਕਿੰਨੇ ਪੈਸੇ ਆਏ ਆ।
ਜੀ ਜੀ ਜੀ, ਸਾਡਾ ਦੱਸਣਾ ਫਰਜ਼ ਹੈ ਤੁਹਾਨੂੰ।
ਕੋਈ ਗੱਲ ਨਹੀਂ, ਤੁਸੀਂ ਦੱਸਤਾ ਸਰ, ਤੁਹਾਡੇ ਦੱਸਣ ਦੀ ਦੇਰ ਆ, ਅਸੀਂ ਕਾਰਵਾਈ ਸ਼ੁਰੂ ਕਰ ਦੇਣੀ।
ਹਾਂਜੀ ਜੀ ਜੀ,
ਗੱਲ ਕੀ, ਆਪਾਂ ਪਤਾ ਕਰ ਲੈਂਦੇ ਆ ਕਿੱਥੇ ਗਏ ਪੈਸੇ, ਕੀ ਹੋਇਆ।
ਧੰਨਵਾਦ। ਇਹ ਵੀ ਜੀ ਜੀ ਜੀ
ਆਪਾਂ ਜੇ ਕੋਈ ਪੈਸੇ ਸਾਡੇ ਕੋਲ ਪਏ ਹੋਏ, ਡੀਸੀ ਸਾਹਿਬ ਨੂੰ ਪੁੱਛ ਕੇ ਦੋ ਕੰਮ ਕੰਪਲੀਟ ਕਰ ਦਾਂਗੇ, ਘਬਰਾਉਂਦੇ ਕੋਈ ਨਹੀਂ।
ਜੀ, ਧੰਨਵਾਦ ਜੀ, ਧੰਨਵਾਦ ਜੀ।
Thank you. ਕਿੱਥੇ
ਨਾਲੇ ਬੈਠੇ ਸੀ
ਨਾ ਕੈਂਪ ਕਿੱਥੇ ਲੱਗਾ? ਇੱਥੇ ਬੰਦਾ ਤਾਂ ਕੋਈ ਹੈ ਨਹੀਂ ਕੈਂਪ ਕਰਦਾ।
ਸਰ, ਇਸ ਕਮਰੇ 'ਚ ਹੀ ਕਰ ਰਹੇ ਸੀ ਮੈਂ।
ਕਿੱਥੇ?
ਇਹ ਨਾਲ ਇਸ ਕਮਰੇ 'ਚ।
ਨਹੀਂ, ਨਹੀਂ, ਕਿੰਨੇ ਪਟਵਾਰੀ ਤੁਹਾਡੇ ਕੋਲ?
ਸਾਡੇ ਕੋਲ ਸਰ 20 ਪਟਵਾਰੀ ਨੇ।
20 ਪਟਵਾਰੀ?
ਹਾਂਜੀ ਸਰ।
ਕਿੱਥੇ ਬੈਠੇ 20 ਦੇ 20? ਸੱਦੋ, ਸੱਦੋ ਸਾਰੇ
ਕਾਨੂੰਨ ਸਰ, ਬੜਾ ਪਟਵਾਰੀ।
20 ਦੇ 20 ਬੁਲਾਓ। ਜਿੱਥੇ ਕੈਂਪ ਲਾਇਆ ਉੱਥੇ ਭਾਉਂਦੇ ਉਹਨਾਂ ਨੂੰ, ਲੋਕ ਕਿੱਥੇ ਆ ਰਹੇ ਹੈਂ?
ਬੱਚੇ ਜੀ। ਇਹ ਬੈਠੇ, ਪ੍ਰੈਸ ਵਾਲੇ ਬੈਠੇ ਸੀ, ਫਿਰ ਸੁਧਰ ਹੋ ਗਏ।
ਹਾਂ, ਨਹੀਂ ਨਹੀਂ, ਪਬਲਿਕ ਕਿੱਥੇ ਆ ਰਹੀ?
ਹਾਂਜੀ ਸਰ।
ਇੱਥੇ ਆ ਰਹੀ, ਕਿੱਥੇ ਆ ਰਹੀ?
ਪਬਲਿਕ ਬਾਹਰ ਬੈਠੀ ਸਰ।
ਹਾਂ, ਅੱਛਾ, ਗਰਦੌਰ ਕਿੰਨੇ ਤੁਹਾਡੇ ਕੋਲ?
ਹਾਂਜੀ ਸਰ। ਤਿੰਨ ਸਰ ਕਰੋ, ਸਾਡੇ ਕੋਲ ਸਰ ਬੁਲਾਓ, ਤਿੰਨੇ ਤਿੰਨੇ ਕੁ ਦੋ।
ਗਰੌਰ ਕਿੰਨੇ?
ਆਓ ਜੀ ਅੱਗੇ। ਪਟਵਾਰੀ ਤੇ ਗਰਦੌਰ ਆ ਜਾਓ ਅੱਗੇ ਪਹਿਲੋਂ।
ਸਰ ਜੀ, ਆਪਣਾ ਰਿਕਾਰਡ ਲਿਆਓ, ਰਿਕਾਰਡ ਲਿਆਓ। ਕਿੱਥੇ ਅੱਜ ਦੇ ਇੰਤਕਾਲ, ਰਿਕਾਰਡ ਲਿਆਓ, ਕਿੱਥੇ ਆਪਣੇ ਕਿੱਥੇ ਕਿੰਨੇ ਇੰਤਕਾਲ ਆ? ਹਾਂ।
ਆ ਜਾਓ ਯਾਰ, ਇੱਧਰ ਆ ਜਾਓ।
ਘੁੰਮੋ ਘੁੰਮੋ ਘੁੰਮੋ।
ਉਹ ਯਾਰ, ਉੱਧਰ ਘੁੰਮੋ, ਉੱਧਰ ਲੰਘ ਲੈਣ ਦੋ।
ਨਹੀਂ, ਨਹੀਂ ਸਰ, ਮੈਨੂੰ ਰਿਕਾਰਡ ਦਿਖਾਓ ਕਿੰਨੇ ਇੰਤਕਾਲ ਕੀਤੇ। ਬਹਿਣਾ ਨਹੀਂ ਜੀ, ਮੈਂ ਬਹਿਣ ਨਹੀਂ ਆਇਆ, ਬਹਿਣ ਦਾ ਕੰਮ ਨਹੀਂ ਆਪਣਾ।
ਉਹ ਇੰਤਕਾਲ ਆ ਗਿਆ।
ਇਧਰ ਪਬਲਿਕ ਨੂੰ ਆ ਲਓ ਸਾਰੇ, ਪਰਲੀ ਸਾਈਡ ਤੇ।
ਲਿਆਓ ਇੰਤਕਾਲ।
ਆਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੁਣ ਆ ਗਿਆ।
ਕੀ ਸ਼ੁਭ ਨਾਮ ਤੁਹਾਡਾ? ਅਮਰਜੀਤ। ਤੁਹਾਡਾ ਨਾਮ ਹੈ ਅਮਰਜੀਤ। ਤੁਹਾਡਾ ਕੰਮ ਬਹੁਤ ਢਿੱਲਾ ਨਾ, ਤੁਹਾਡਾ ਪਟਵਾਰੀ ਇੱਥੇ ਕੋਈ, ਨਾ ਤੁਹਾਡਾ ਰਿਕਾਰਡ ਹੈ। ਕਿੱਥੇ ਦਿਖਾਓ।
ਹਾਂ ਸਰ,
ਸਰ, ਅਸੀਂ ਨਾਲੇ ਐਪਲੀਕੇਸ਼ਨ ਲੈ ਲਈ ਹੈ ਸਰ, ਇੱਕੋ ਐਪਲੀਕੇਸ਼ਨ ਆਈ ਮੇਰੇ ਸਰਕਲ ਕੁਮਟਾਲਾ ਅਰਬਨ ਦੀ।
ਸਰ ਜੀ, ਮੈਨੂੰ ਰਿਕਾਰਡ ਚਾਹੀਦਾ ਮੋਤੀ ਵਾਲੇ।
ਮੈਂ ਸਰ ਹੁਣੇ ਦਿਖਾਉਂਦਾ।
ਹਾਂ, ਰਿਕਾਰਡ ਲਿਆਓ ਬਸ। ਹਾਂ।
ਠੀਕ ਹੈ ਭਾਜੀ, ਠੀਕ ਹੈ, ਆ ਲੈਣ ਮੈਂ ਤੁਹਾਨੂੰ ਇਸੇ ਨੰਬਰ ਤੇ ਕਰ ਦਿੰਦਾ।
ਰਿਕਾਰਡ ਦਿਓ। ਤੁਸੀਂ ਕੋਈ ਸੈੱਟ ਨਹੀਂ ਕੀਤਾ ਆਪਣਾ। ਮੈਂ ਇਨਾਰਾ ਰਸਾਈ ਕਰਕੇ ਐਡਾ ਵਧੀਆ ਉਹਨਾਂ ਨੇ ਸੈੱਟ ਕੀਤਾ, ਐਡਾ ਵਧੀਆ ਬੰਦੇ ਪਾਏ ਨੇ ਸਰਦਾਰ ਅਮਰਜੀਤ ਸਿੰਘ ਜੀ। ਕੰਮ ਕਰਨ ਦਾ ਤੁਸੀਂ ਤਰੀਕਾ ਸਿੱਖੋ ਨਾ। ਪਬਲਿਕ ਕਿੱਥੇ ਆਊ?
ਪਰ ਸਰ ਬਾਹਰ ਸੀ ਕੋਈ, ਬਾਕੀ ਐਪਲੀਕੇਸ਼ਨ ਦੇ ਗਈ। ਐਪਲੀਕੇਸ਼ਨ ਦਿਓ ਸਾਨੂੰ।
ਕਿੱਥੇ ਜਿਹੜੇ ਜਿਹੜੇ ਇੰਤਕਾਲ ਕੀਤੇ ਆ, ਦਰਜ ਕੀਤੇ, ਉਹ ਵੀ ਲਿਆਓ ਰਿਕਾਰਡ, ਉਹ ਵੀ ਲਿਆਓ, ਰਿਕਾਰਡ ਲਿਆਓ ਮੇਰੇ ਅੱਗੇ।
ਰਜਿਸਟਰੀ ਕਰਾਉਣੀ ਸੌਖੀ ਹੈ, ਪਰ ਇੰਤਕਾਲ ਚੜਾਉਣੇ ਬਹੁਤ ਜ਼ਿਆਦਾ ਔਖੇ ਨੇ। ਇਸ ਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਵੱਲੋਂ ਇੱਕ ਵੱਡਾ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਇੱਕ ਤਿੰਨ ਚਾਰ ਪੰਜਾਬ ਭਰ ਦੇ ਤਹਿਸੀਲਾਂ ਵਿੱਚ ਵਿਸ਼ੇਸ਼ ਕੈਂਪ ਲਗਾਏ ਗਏ।
ਮੁਖਤਾਰ, ਇੱਕ ਨੰਬਰ ਹੈ ਤਹਿਸੀਲ ਕਿ ਦੋ? ਦੋ।
ਦੋ ਨੰਬਰ।
ਦੋ ਨੰਬਰ, ਦੋ ਨੰਬਰ ਲੈ।
ਆ ਗਿਆ।
ਅਮਰਜੀਤ ਸਿੰਘ ਤਹਿਸੀਲਦਾਰ ਲੈ ਦੋ ਨੰਬਰ। ਇਹ ਅੱਜ ਤੁਸੀਂ ਮਨਜ਼ੂਰ ਕੀਤੇ?
ਹਾਂਜੀ ਸਰ, 200 ਤੱਕ ਮਨਜ਼ੂਰ ਕਰਤਾ ਸਰ।
ਸਿੱਟੂ।
ਮੇਰੀ ਫਾਈਲ ਹੈ ਉੱਪਰ ਟੇਬਲ ਤੇ ਉੱਪਰ ਫਾਈਲ, ਟੇਬਲ ਦੇ ਉੱਪਰ ਫਾਈਲ, ਟੇਬਲ ਤੇ।
ਇਹ ਪਤਾਪੁਰ ਦੀ ਹੈ।
ਥੋੜਾ ਪਿੱਛੇ ਹੋ ਯਾਰ।
ਉਹ ਜਿਹੜਾ ਅੱਜ ਵਾਲੀ ਕੀਤੀ ਲਿਸਟ ਬਣਾਈ ਜਿਹੜੀ ਅੱਜ ਵਾਲੇ।
ਕਿੰਨੀ ਤਰੀਕ ਹੈ? ਇੱਕ ਕਿੱਥੇ ਵੀ 6।
6। ਹਾਂਜੀ ਸਰ।
ਕਿੰਨੇ ਹੋਏ ਟੋਟਲ ਹੁਣ ਤੱਕ?
ਲਿਸਟ ਬਣਾਈ, ਕੁਛ ਬਣ ਰਹੀ ਸਰ, ਇਹ ਕੋਈ 200 ਤੋਂ ਉੱਪਰ।
ਯਾਰ ਇਹ ਤੇ ਤੁਹਾਡੀ ਟਿੱਪ ਤੇ ਹੋਣੀ ਚਾਹੀਦੀ। ਲਿਸਟ ਕਾਹਦੀ ਬਣਾਈ? ਟਿੱਪ ਤੇ ਕੀਤਾ ਨਹੀਂ ਪਟਵਾਰੀਆਂ ਨੇ। ਇਹ ਤਾਂ 2 1 ਮਿੰਟ ਦਾ ਕੰਮ ਹੈ। ਆਪਾਂ ਨੂੰ ਇਹ ਪਤਾ ਨਹੀਂ ਹੁੰਦਾ ਕਿੰਨੇ ਆਏ ਸਵੇਰ ਦੇ, ਕਿੰਨੇ ਸ਼ਾਮ ਤੱਕ ਆਉਣਗੇ।
ਲਿਸਟ ਲੈ ਜਿਹੜੀ ਨਹੀਂ ਉਹਦੇ ਕੋਲ ਹੈ, ਇਸ ਉਹਦੇ ਕੋਲ ਜਿਹੜਾ ਅੱਜ ਇੰਤਕਾਲ ਕੀਤੇ ਹੈ, ਇਸ ਉਹਦੇ ਕੋਲ ਜਿਹੜੇ ਅੱਜ ਇੰਤਕਾਲ ਕੀਤੇ, ਲਿਸਟ ਲੈ ਕੇ ਆਓ ਇਹ ਲਿਸਟ।
ਗਰਦੌਰ ਕਿੰਨੇ ਤੁਹਾਡੇ ਕੋਲ?
ਕਿੰਨੇ ਸਰ?
ਤਿੰਨ। ਕੀ ਕੀ ਨਾਮ ਬਖਤਾਰ ਨਾਂ ਲਿਖੀ? ਕੀ ਕੀ ਨਾਂ ਗਰਦੌਰ ਦਾ?
ਹਰਿੰਦਰ ਸਿੰਘ, ਭੁਪਿੰਦਰ ਸਿੰਘ, ਰਜੇਸ਼ ਕੁਮਾਰ।
ਹਰਿੰਦਰ ਸਿੰਘ, ਹਰਿੰਦਰ ਸਿੰਘ, ਭੁਪਿੰਦਰ ਸਿੰਘ ਤੇ ਰਜੇਸ਼ ਕੁਮਾਰ ਹੈਗੇ ਤਿੰਨੇ ਇੱਥੇ?
ਹਾਂਜੀ ਸਰ।
ਹਾਂ, ਪਟਵਾਰੀ ਨਹੀਂ ਆਏ ਸਾਰੇ?
ਆਏ ਸਰ।
ਕਿੱਥੇ?
ਕਾਨੂੰਗੋ ਸਾਹਿਬ, ਕਿੰਨੇ ਕਾਨੂੰਗੋ ਆ ਜਾਓ।
ਤੁਸੀਂ ਇੱਥੇ, ਤੁਹਾਡੇ ਨਾਲ ਪਟਵਾਰੀ ਕਿੱਥੇ?
ਆਏ।
ਕਿੱਥੇ?
ਇਹ ਪਟਵਾਰੀ, ਇੱਕ ਪਟਵਾਰੀ,
ਤੁਹਾਡੇ ਨਾਲ ਦੋ ਨੇ।
ਇੱਕ ਆਪਣੇ ਖੜੀ ਆ ਖੜੀ ਆ।
ਕਿਹੜੇ? ਤਿੰਨ।
ਇਹਨਾਂ ਕੋਲ ਦੋ ਸਰਕਲ ਹੈ ਜੀ।
ਤੁਹਾਡੇ ਕਿੱਥੇ?
ਆਹ ਨਾਲ ਹੀ ਸਾਰੇ ਆ ਜੀ ਆਪਣੇ ਆ ਦੇਖੋ ਸਰ, ਕਰਾਇਆ ਇੰਤਕਾਲ।
ਨਾਲ ਸੇ ਨਹੀਂ, ਮਤਲਬ ਦਿਖਾਓ ਮੈਨੂੰ। ਇਹ ਨੀ ਮੈਂ ਪਟਵਾਰੀ ਕਹਿੰਦਾ ਜੀ, ਇਹ ਨਾ ਕਰੋ, ਮੈਨੂੰ ਪਟਵਾਰੀ ਦਿਖਾਓ ਕਿੱਥੇ ਤੁਹਾਡਾ।
ਬੁਲਾ ਲਓ ਅੱਗੇ ਬੁਲਾ ਲਓ।
ਪਟਵਾਰੀ ਬੁਲਾਓ ਆਪਣਾ।
ਇੱਥੇ ਹੀ ਬਾਹਰ ਹੀ ਖੜੀ।
ਉਹਨਾਂ ਅੰਦਰ ਵਿਖਾਓ ਪਟਵਾਰੀ। ਤੁਹਾਡਾ ਸਿਸਟਮ ਨਹੀਂ ਠੀਕ ਕੀਤਾ ਤੁਸੀਂ। ਇੱਥੇ ਤੇ ਲਾਓ ਨਾ ਪੂਰਾ ਟੇਬਲ ਲਾਓ ਇੱਥੇ ਯਾਰ।
ਬਾਹਰ ਤੋਂ ਆਏ ਅੰਦਰ ਲਵਾ ਦਿੰਦੇ ਸਰ।
ਸਾਡਾ ਕੈਂਪ ਲੱਗੇ ਅੱਜ ਮੋਤੀ ਵਾਲਾ ਕੈਂਪ ਨਹੀਂ ਕਦੀ ਲਾਈ ਜ਼ਿੰਦਗੀ 'ਚ।
ਠੀਕ ਸਰ। ਨਹੀਂ ਲਾਈ ਸਰ।
ਹਾਂ ਤੇ ਕੈਂਪ ਦੇ ਅਰਥ ਸਮਝੋ ਨਾ, ਇੱਥੇ ਪਟਵਾਰੀ ਪਾਓ, ਗਰਦੌਰ ਬਣਾਓ, ਇੱਥੇ ਰਿਕਾਰਡ ਗਾੜੀ ਰੱਖੋ ਟੋਟਲ।
ਰੱਖੇ।
ਫਿਰ ਅਗਲੇ ਲੋਕਾਂ ਨੂੰ ਸਹੂਲਤ ਤਾਂ ਹੀ ਹੋਣਾ, ਲੋਕਾਂ ਨੂੰ ਪਤਾ ਲੱਗੇ ਕਿ ਸਾਡਾ ਪਟਵਾਰੀ ਬੈਠਾ ਜੀ, ਆਹ ਸਾਡਾ ਗਰਦੌਰ ਬੈਠਾ, ਆਹ ਸਾਡਾ ਤਹਿਸੀਲਦਾਰ ਬੈਠਾ।
ਬੈਠੀ ਸਰ।
ਨਾਇਬ ਹੈ ਆਪਣੇ ਕੋਲ ਕੋਈ?
ਹਾਂਜੀ ਸਰ।
ਕੌਣ ਹੈ ਨਾਇਬ?
ਅਜੇ
ਨਾਇਬ ਕੌਣ ਹੈ?
ਅਜੇ ਨਾ।
ਸਰ, ਕਿੱਦਾਂ ਦੇਖਦੇ, ਕੋਈ ਹਾਜ਼ਰ ਹੀ ਨਹੀਂ ਹੈਗਾ ਇਸ ਜਗ੍ਹਾ ਦੇ ਉੱਤੇ ਅਸੀਂ
ਹਾਜ਼ਰ ਨਹੀਂ ਹੈਗਾ। ਤੁਸੀਂ
ਨਹੀਂ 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 ਨਹੀਂ
ਦੇਖਦੇ ਪਏ ਹਾਂ,
ਰਾਜ ਸਾਹਿਬ ਵੀ ਔਖੇ
ਦੇਖੋ, ਨਹੀਂ ਦੇਖੋ, ਨਹੀਂ, ਦੇਖੋ ਉੱਥੇ ਬਹੁਤ ਵਧੀਆ।
ਕਿਉਂਕਿ ਪਹਿਲਾਂ ਤਿਆਰੀ ਹੋਣੀ ਚਾਹੀਦੀ, ਜਿਸ ਤਰ੍ਹਾਂ ਕੈਂਪ ਲਗਾਏ ਗਏ, ਸਰਕਾਰ ਵੱਲੋਂ ਖਾਸ ਉਪਰਾਲਾ ਕੀਤਾ ਗਿਆ, ਕੋਈ ਤਿਆਰੀ ਨਹੀਂ ਇੱਥੇ ਨਜ਼ਰ ਆ ਰਹੀ।
ਨਹੀਂ ਨਹੀਂ, ਮੈਂ ਦੇਖਿਆ ਕਿ ਦੱਸੋ ਦੱਸੋ ਕਿੰਨੀਆਂ ਟੋਟਲ ਹੋ ਗਿਆ?
ਕੀ ਕਰਨੇ
ਸਰ, ਇਸ ਟਾਈਮ 200 ਉੱਪਰ ਹੀ ਤਲਕ ਹੋ ਗਿਆ ਸਰ। 135 ਸ਼ਿਕਾਰ ਦਾ, ਫਤਿਹਪੁਰ 10, ਮੈਂ ਜ਼ਬਾਨੀ ਵੀ ਆਦੇ ਸਰ, ਮੈਂ ਲਿਸਟ ਵੀ ਬਣਾ ਰਿਹਾ ਸਰ ਨਾਲ ਜੀ।
ਹੂੰ ਹਾਂ
ਕਰ ਲਓ ਪਿੱਛੇ।
200 ਉੱਪਰ, 300 ਦੇ ਕਰੀਬ ਹੋ ਗਏ ਨੇ ਸਰ ਕੱਲ੍ਹ
ਹਾਂ,
ਹੁਣ ਤੱਕ ਕਰ ਚੁੱਕੇ ਆ ਸਰ।
ਨਾ ਨਾ, ਕੋਈ ਨਹੀਂ ਬੇਟਾ, ਪਟਵਾਰੀਆਂ ਦੀ ਵੀ ਹਾਜ਼ਰੀ ਲਾ, ਪਟਵਾਰੀਆਂ ਦੀ ਹਾਜ਼ਰੀ ਲਾ ਸਾਰੇ ਦੀ
20 ਸਾਡੇ ਕੋਲ ਐਪਲੀਕੇਸ਼ਨ ਆਈਆਂ ਸਰ। ਆ ਗਏ ਸਾਰੇ, ਆ ਗਏ।
ਆ ਸਿਮਰਪ੍ਰੀਤ ਸਿੰਘ,
ਹਾਜ਼ਰੀ ਲਾਓ, ਸਾਰੇ ਪਟਵਾਰੀਆਂ ਦੀ ਹਾਜ਼ਰੀ ਲਾਓ।
ਸੰਜੀਵ ਜੀ,
ਯਾਰ, ਉੱਤੇ ਤੇ
ਧਾਲੀਵਾਲ ਸਾਹਿਬ, ਦੇਖਣ ਨੂੰ ਮਿਲਿਆ
ਨਹੀਂ ਨਹੀਂ, ਅੱਜ ਅੱਜ ਸੋ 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 ਕੋਈ ਗੱਲ ਨਹੀਂ।
ਧਾਲੀਵਾਲ ਸਾਹਿਬ, ਅੱਜ ਇੱਥੇ ਪਹੁੰਚੇ ਹੋ ਜੀ?
ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਦੇ ਵਿੱਚ, ਸਾਡੇ ਕੋਲ ਇੱਕ ਬਾਰ-ਬਾਰ ਇਸ਼ੂ ਹੁੰਦਾ ਕਿ ਇੰਤਕਾਲਾਂ ਵਾਸਤੇ ਲੋਕਾਂ ਨੂੰ ਤਹਿਸੀਲਾਂ ਦੇ ਵਿੱਚ ਚੱਕਰ ਮਾਰਦੇ ਪਏ। ਜਦੋਂ ਚੱਕਰ ਮਾਰਦੇ ਆ, ਕਦੀ ਪਟਵਾਰੀ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਗਰਦੌਰ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਤਹਿਸੀਲਦਾਰ ਸਾਹਿਬ ਨਹੀਂ ਬੈਠੇ ਹੁੰਦੇ। ਤੇ ਮਾਨ ਸਾਹਿਬ ਨੇ ਕਿਹਾ ਕਿ ਇੱਕੋ ਦਿਨ ਸਾਰੇ ਪਾਸੇ ਕੈਂਪ ਲਾ ਕੇ ਜਿੰਨੀਆਂ ਬਕਾਇਆ ਇੰਤਕਾਲ ਪੂਰੇ ਪੰਜਾਬ ਦੇ ਵਿੱਚ ਰਹਿੰਦੇ ਆ, ਉਹ ਸਾਰੀਆਂ ਮਤਲਬ ਜਿਹੜੀਆਂ ਕੰਪਲੀਟ ਕਰ ਦਿੱਤੀਆਂ ਨੇ। ਸੋ ਅੱਜ ਪੂਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ, ਸਾਰੇ ਪੰਜਾਬ 'ਚ, ਇਕੱਲੇ ਉੱਥੇ ਨਹੀਂ, ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਕੈਂਪ ਜਿਹੜੇ ਉਹ ਲੱਗੇ ਔਰ ਕੈਂਪਾਂ ਦੇ ਵਿੱਚ ਜਿਹੜੇ ਬਕਾਇਆ ਇੰਤਕਾਲ ਉਹ ਅਸੀਂ ਕਰ ਰਹੇ। ਮੈਂ ਅਜਨਾਲੇ ਵੀ ਜਾ ਕੇ ਆਇਆ, ਰਾਜਾ ਸਾਂਸੀ ਵੀ ਜਾ ਕੇ ਆਇਆ, ਹੋਰ ਥਾਵਾਂ ਤੇ ਵੀ ਚੱਲਿਆ, ਇੱਥੇ ਵੀ ਦੇਖਿਆ। ਥੋੜਾ ਇਹਨਾਂ ਕੋ ਸਿਸਟਮੈਟਿਕਲੀ ਨਹੀਂਗਾ। ਬਾਕੀ ਚਲੋ ਗਰਦੌਰ ਵੀ ਹਾਜ਼ਰ ਨੇ, ਤਹਿਸੀਲਦਾਰ ਸਾਹਿਬ ਵੀ, ਪਟਵਾਰੀ ਵੀ ਹਾਜ਼ਰ ਨੇ। ਗੱਲ ਸਿਰਫ ਤੁਹਾਡੇ ਰਾਹੀਂ ਲੋਕਾਂ ਨੂੰ ਇਹ ਕਹਿਣ ਦੀ ਆ ਕਿ ਜੇ ਕਿਸੇ ਦਾ ਇੰਤਕਾਲ ਜਿਹੜਾ ਰਹਿੰਦਾ ਤੇ ਸੀਐਮ ਸਾਹਿਬ ਨੇ ਤੈਅ ਕੀਤਾ ਆਪਣਾ ਇੰਤਕਾਲ ਆ ਕੇ ਇੱਥੇ ਕਰਾਓ। ਜੇ ਉਹਨਾਂ ਨੂੰ ਕੋਈ ਪਟਵਾਰੀ ਪਰੇਸ਼ਾਨ ਕਰਦਾ, ਕੋਈ ਉਹਨਾਂ ਨੂੰ ਤਹਿਸੀਲ 'ਚ ਕੋਈ ਪ੍ਰੋਬਲਮ ਹੈ, ਤਹਿਸੀਲਦਾਰ ਸਾਹਿਬ ਕਰਦਾ, ਗਰਦੌਰ ਕਰਦਾ, ਤੇ ਉਹਨਾਂ ਨੂੰ ਮਤਲਬ ਜਿਹੜਾ ਉਹ ਸਾਨੂੰ ਦੱਸਿਆ ਜਾਵੇ। ਮੇਰਾ ਖਿਆਲ ਆ ਕਿ ਅੱਜ ਤੋਂ ਬਾਅਦ ਬਹੁਤ ਘੱਟ ਜਿਹੜੇ ਆ, ਮਤਲਬ ਅੱਜ ਤੋਂ ਬਾਅਦ ਬਹੁਤ ਘੱਟ, ਮੈਨੂੰ ਲੱਗਦਾ ਕਿ ਜਿੱਦਾਂ ਮੇਰੀ ਬਾਅਦ ਵੀ ਗੱਲ ਹੋਈ ਆ, ਮੈਨੂੰ ਲੱਗਦਾ ਕਿ ਅੱਜ 80% ਬਕਾਇਆ ਜਿਹੜੇ ਮਤਲਬ ਕੇਸ ਆ ਉਹ ਹੱਲ ਹੋ ਜਾਣਗੇ। 10-20% ਜਿਹੜੇ ਰਹਿ ਗਏ ਉਹ ਆਪਾਂ ਦੁਬਾਰਾ ਕੈਂਪ ਲਾ ਕੇ ਦੁਬਾਰਾ ਉਹਨਾਂ ਨੂੰ ਕਰ
ਅੱਛਾ ਸਰ, ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ, ਸਰਕਾਰ ਵੱਲੋਂ ਉਪਰਾਲਾ ਵਧੀਆ ਕੀਤਾ ਗਿਆ।
ਮਤਲਬ ਇੰਨੀ ਪੋਟੈਂਸੀ ਦਾ ਕੀ ਕਾਰਨ ਹੈ ਜੀ?
1700 ਕੁਝ ਸੀ, ਜਿਹਦਾ ਅਸੀਂ ਰਾਤ ਨੂੰ ਚੈੱਕ ਕੀਤਾ ਸੀ, 1700 ਕੁਝ ਸੀ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੀਆਂ ਇੰਤਕਾਲਾਂ ਹੋਣ ਵਾਲੀਆਂ ਸੀ। ਰਾਤੋਂ ਰਾਤ 200 ਇੰਤਕਾਲਾਂ ਹੋ ਗਈਆਂ। ਤਾਂ ਲੱਗਦਾ ਨਹੀਂ ਕਿ ਪਹਿਲਾਂ ਸਖਤੀ ਕੀਤੀ ਜਾਵੇ ਤਾਂ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਕਿਉਂਕਿ ਸਰਕਾਰ ਬਹੁਤ ਵਧੀਆ ਉਪਰਾਲਾ ਕਰ
ਪੋਟੈਂਸੀ ਇੰਨੀ ਕਿਉਂ ਲੱਗਦਾ ਹੈ?
ਨਹੀਂ ਨਹੀਂ,
ਰਹੀ ਹੈ।
ਕੀ ਲੱਗਦਾ ਇੰਨੀ ਪੋਟੈਂਸੀ ਕਿਉਂ ਹੈ ਜੀ?
ਆਪਾਂ ਕਰ ਰਹੇ। ਦੇਖੋ, ਆਪਾਂ ਦੇਖੋ ਹਰ ਚੀਜ਼ ਜਿਹੜੀ ਆ ਸਾਰੇ ਸਾਰੇ ਆਪਾਂ ਠੀਕ ਕਰ ਰਹੇ।
ਇਸੇ ਕਰਕੇ ਅਸੀਂ ਇੱਕ ਹੋਰ ਚੀਜ਼ ਤੈਅ ਕੀਤੀ ਜਿਹੜੀ ਤੁਹਾਨੂੰ ਅੱਜ ਹੀ ਦੱਸਦੇ ਹਾਂ, ਸੀਐਮ ਸਾਹਿਬ ਨੇ ਅੱਗੇ ਵੀ ਦੱਸਿਆ ਸੀਗਾ।
ਜੀ।
ਜਦੋਂ ਸਾਡੀ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਸੀਗੀ, ਉਦੋਂ ਵੀ ਸੀਐਮ ਸਾਹਿਬ ਨੇ ਤੈਅ ਕੀਤਾ ਸੀਗਾ ਕਿ ਅਸੀਂ 1 ਜਨਵਰੀ ਤੋਂ ਲੈ ਕੇ 31 ਮਾਰਚ ਤੱਕ, ਇਹ ਤਾਂ ਇੰਤਕਾਲ ਹੀ ਹੈ ਇਕੱਲੀ, ਜਿਹੜੇ ਅਸਲ ਮਾਮਲੇ ਆ ਗਏ ਤਕਸੀਮਾਂ ਦੇ, ਵੀ ਉਹ ਤਕਸੀਮਾਂ ਦੇ ਜਿਹੜੇ ਆਪਸੀ ਸਹਿਮਤੀ ਵਾਲੇ ਕੇਸ ਆ, ਉਹ ਸਾਰੇ ਲੋਕ ਬੈਠ ਕੇ ਜਿਹੜਾ ਉਹ ਸਾਡੇ ਤਹਿਸੀਲਦਾਰ ਕੋਲ ਉਹਦੇ ਵੀ ਇਦਾਂ ਕੈਂਪ ਲਾਵਾਂਗੇ ਆਪਾਂ।
ਜੀ ਜੀ,
31 ਮਾਰਚ ਦਾ ਉਹ ਵੀ ਕੰਪਲੀਟ ਕਰ ਦਾਂਗੇ ਔਰ 31 ਮਾਰਚ ਤੱਕ ਆਹ ਤੇ ਇਸੇ ਮਹੀਨੇ ਚ ਹੋ ਜਾਵੇ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ, ਇਸੇ 'ਚ ਹੀ ਹੋ ਜਾਊਗਾ ਸਾਰਾ। ਸੋ ਮੇਰਾ ਖਿਆਲ ਹੈ ਕਿ ਜਿਹੜੇ ਲੋਕਾਂ ਨੂੰ ਇੰਤਕਾਲ ਵਾਸਤੇ, ਲੋਕਾਂ ਨੂੰ ਤਕਸੀਮ ਵਾਸਤੇ ਜਿਹੜੇ ਚੱਕਰ ਮਾਰਦੇ ਪੈਂਦੇ ਤਹਿਸੀਲੇ, ਸੀਐਮ ਸਾਹਿਬ ਉਹ ਚੱਕਰ ਜਿਹੜੇ ਖਤਮ ਕਰਨਾ ਚਾਹੁੰਦੇ ਹੋ ਜਾਣ।
ਮਤਲਬ ਇੰਨੀ ਪੈਂਡੈਂਸੀ ਦਾ ਕਾਰਨ ਕੀ ਹੈ ਜੀ?
ਕਾਰਨ ਕੀ ਸਮਝਦੇ ਆ ਕਿ 2 ਨੰਬਰ ਤਹਿਸੀਲ ਦੇ ਵਿੱਚ 500 ਕੁਝ ਨੇ, ਸਾਰੀਆਂ ਤਹਿਸੀਲਾਂ ਦੇ ਵਿੱਚ ਘੱਟ ਨੇ, ਸਿਰਫ 2 ਤਹਿਸੀਲ 2 ਦੇ ਵਿੱਚ ਹੀ 500 ਕੁਝ ਨੇ। ਇਹ ਇੰਤਕਾਲਾਂ ਦੇ ਕਾਰਨ ਕੀ ਹੈ?
ਕੋਈ ਨਹੀਂ, ਜੇ ਇਹਨਾਂ ਨਾਲ ਆਪਾਂ ਜੇ ਘਰ ਇੱਥੇ ਵੱਧ ਨੇ ਨਹੀਂ ਹੋਏ ਤੇ ਆਪਾਂ ਇਹਨਾਂ ਨਾਲ ਮੀਟਿੰਗ ਕਰਕੇ ਡੀ ਸਾਹਿਬ ਨੂੰ ਕਹਾਂਗੇ ਕਿ ਇੱਥੋਂ ਦਾ ਕੰਮ ਵੀ ਜਿਹੜਾ ਫਤਿਹ ਕਰ ਦਿੱਤਾ ਜਾਵੇ। ਸਰ ਜੀ 500 ਆ ਤੁਹਾਡਾ,
ਸਾਰਾ ਜੀ 300।
ਮੀਡੀਆ ਵਾਲੇ ਪੁੱਛ ਸੁਣੋ ਕਿੰਨੇ ਰਹਿ ਗਏ?
300 ਅੱਜ ਹੋ ਗਿਆ, 200 ਸਰ ਮਿਸ ਹੈ ਪੁਰਾਣੇ ਜਿਹੜੇ 18 19 ਦੇ ਨੇ।
ਠੀਕ ਹੈ, ਅੱਜ ਤਰੀਕ ਕਿੰਨੀ ਹੈ?
6 ਹੈ ਸਰ।
6, 20 ਤਰੀਕ ਤੱਕ ਸਾਰੇ ਕੰਪਲੀਟ ਕਰ।
ਹਾਂਜੀ ਸਰ। ਸਾਰੇ ਹੋ ਜਾਣਗੇ ਠੀਕ ਹੈ ਸਰ।
ਠੀਕ ਹੈ ਕਿ ਨਹੀਂ?
ਅੱਛਾ, ਇਹ ਲਗਾਤਾਰ ਲੱਗਦੇ
ਕੋਈ ਬੰਦਾ ਮੁੜ ਕੇ ਨਾ ਆਵੇ।
ਧਾਲੀਵਾਲ ਸਾਹਿਬ ਆਖਰੀ
ਰਹੇਗੀ ਇਸ ਕੈਂਪ ਲੱਗਦੇ ਰਹਿਣ,
ਹਾਂ ਹਾਂ ਹਾਂ, ਹਾਂਜੀ।
ਸਵਾਲ। ਕਈ ਵਾਰ ਦਫ਼ਤਰਾਂ 'ਚ ਦੇਖਿਆ ਗਿਆ, ਜਦੋਂ ਤੁਸੀਂ ਵਿਜ਼ਿਟ ਕਰਦੇ ਹੋ, ਪਰਸਨਲ ਵਿਜ਼ਿਟ ਕਰਦੇ ਹੋ, ਤਾਂ ਪਟਵਾਰੀ ਨਾਰਾਜ਼ ਹੋ ਗਏ ਸੀਗੇ। ਤੁਹਾਨੂੰ ਯਾਦ ਹੋਏਗਾ ਅੱਜ ਤੋਂ 6 ਮਹੀਨੇ ਪਹਿਲਾਂ ਉਹ ਕਹਿੰਦੇ ਸੀਗੇ ਕਿ ਸਾਨੂੰ ਜਾਣਬੁੱਝ ਕੇ ਜ਼ਲੀਲ ਕੀਤਾ ਗਿਆ, ਹੜਤਾਲ ਕਰ ਦਿੱਤੀ ਸੀਗੀ। ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ? ਅੱਜ ਵੀ ਤੁਸੀਂ ਪਰਸਨਲ ਵਿਜ਼ਿਟ ਕੀਤੀ ਹੈ, ਲੋਕਾਂ ਦੇ ਕੰਮਕਾਰ ਰੁਕ
ਕਿਉਂਕਿ ਲੋਕਾਂ ਦੀਆਂ ਸਮੱਸਿਆਵਾਂ ਵਾਸਤੇ ਤੁਸੀਂ ਇੱਥੇ ਆਏ ਜੇ।
ਅਸੀਂ ਦੇਖੋ ਮੇਰੀ ਗੱਲ ਸੁਣੋ, ਜਿਹੜੇ ਪਟਵਾਰੀ ਆ, ਗਰਦੌਰ ਆ, ਤਹਿਸੀਲਦਾਰ ਨੇ, ਇਹ ਸਾਡੇ ਬੱਚੇ ਆ, ਸਾਡੇ ਪੰਜਾਬੀ ਨੇ, ਸਾਡੇ ਪਰਿਵਾਰਾਂ ਦੇ ਮੁੰਡਿਆਂ ਕੋਈ ਬੇਗਾਨੇ ਥੋੜੇ ਆ।
ਜਾਂਦੇ ਆ।
ਸਾਡਾ ਸਿਰਫ ਕੰਮ ਇੰਨਾ ਕਿ ਜਦ ਲੋਕਾਂ ਨੂੰ ਕੰਮ ਮਿਲਣਾ ਚਾਹੀਦਾ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਥੋੜਾ, ਅਸੀਂ ਕਿਸੇ ਨੂੰ ਕੋਈ ਪਰੇਸ਼ਾਨ ਥੋੜਾ ਕਰਨਾ ਚਾਹੁੰਦੇ ਹਾਂ। ਅੱਜ ਵੀ ਜੇ ਕੈਂਪ ਵੇਖਣ ਆਏ ਤੇ ਇਹ ਵੇਖਣ ਆਏ ਆ ਕਿ ਲੋਕਾਂ ਦਾ ਮਸਲਾ ਹੱਲ ਹੋ ਰਿਹਾ ਕਿ ਨਹੀਂ ਹੋ ਰਿਹਾ। ਹੁਣ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਸਾਹਮਣੇ ਖੜਿਆ ਤਹਿਸੀਲਦਾਰ ਸਾਹਿਬ, ਇਹਨਾਂ ਨੇ ਕਿਹਾ ਕਿ 300 ਅੱਜ ਮਤਲਬ ਹੋ ਜਾਊਗਾ, 500 ਬਕਾਇਆ, ਇਹਦਾ ਮਤਲਬ 300 ਹੋ ਗਿਆ।
ਹੋ ਗਿਆ ਸਰ, 300 ਸਰ।
ਮੈਂ ਪਿੱਛੇ ਵੀ ਰਾਜਸਥਾਨ ਚੈੱਕ ਕਰਕੇ ਆਇਆ, ਅਜਨਾਲਾ ਉੱਥੇ ਵੀ 100 100 150 150 ਹੋ ਗਿਆ। ਇਹਦਾ ਮਤਲਬ ਕੈਂਪ ਲਾਇਆ ਤੇ 300 ਅੱਜ ਹੱਲ ਹੋ ਗਿਆ। ਜਿਹੜਾ ਬਾਕੀ ਰਹਿ ਜਾਊਗਾ ਉਹ ਵੀ 2-4 ਦਿਨ ਦੇ ਵਿੱਚ ਹੱਲ ਕਰ ਦੇਣਗੇ, ਗੱਲ ਹੀ ਕੋਈ ਨਹੀਂ।
ਇਹ ਰੈਗੂਲਰ ਵਿਜ਼ਿਟ ਰਹੇਗੀ ਇਸ ਤਰ੍ਹਾਂ ਹੀ?
ਲੋਕਾਂ ਨਾਲ ਕੋਈ ਗੱਲਬਾਤ ਹੋਈ ਸਰ? ਲੋਕਾਂ ਨਾਲ ਵੀ ਗੱਲਬਾਤ ਕੀਤੀ ਜੇ ਕੋਈ ਜਿਹੜੇ ਇੱਥੇ ਪਹੁੰਚੇ ਨੇ?
ਬਹੁਤ ਕੀਤੀ ਬਾਹਰ ਮੈਨੂੰ ਮਿਲਿਆ ਉੱਥੇ ਨਾਲੇ ਰਾਜਸਥਾਨ ਦੇ।
ਇਹ ਰੈਗੂਲਰ ਵਿਜ਼ਿਟ ਕਰਦੇ ਰਹੋਗੇ
ਇਹ ਅੱਗੇ ਸਥਿਤੀ ਕਿਵੇਂ
ਹਾਂਜੀ
ਤੁਸੀਂ? ਵਿਜ਼ਿਟ ਕਰਦੇ ਰਹੋਗੇ?
ਯਕੀਨੀ ਬਣਾਵਾਂਗੇ ਕਿ ਲੋਕਾਂ ਨੂੰ ਮੁੜ ਕੇ ਪਰੇਸ਼ਾਨੀ ਨਾ ਝੱਲਣੀ ਪਵੇ ਜੀ?
ਸਰ ਜੀ, ਬਿਲਕੁਲ ਅਸੀਂ ਵਿਜ਼ਿਟ ਕਰਦੇ ਰਹਾਂਗੇ।
ਤੁਸੀਂ ਵਿਜ਼ਿਟ ਕਰਦੇ ਰਹੋਗੇ ਹਰ ਵਾਰ? ਜੀ ਜੀ।
ਜਿੱਥੇ ਜਿੱਥੇ ਵੀ ਪਬਲਿਕ ਨੂੰ ਕੋਈ ਸਮੱਸਿਆ ਹੁੰਦੀ ਹੈ, ਪਬਲਿਕ ਦੀ ਸਮੱਸਿਆ ਹੱਲ ਕਰਨੀ ਸਾਡੀ ਡਿਊਟੀ ਹੈ। ਪਬਲਿਕ ਨੇ ਸਾਨੂੰ ਵੋਟਾਂ ਪਾਈਆਂ, ਪਬਲਿਕ ਨੇ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ, ਸਾਨੂੰ ਐਮਐਲਏ ਬਣਾਇਆ, ਮੰਤਰੀ ਬਣਾਇਆ।
ਹੂੰ ਹੂੰ।
ਸਾਡੀ ਡਿਊਟੀ ਹੈ, ਇਹ ਸਾਡੀ ਟੀਮ ਹੈ, ਤਹਿਸੀਲਦਾਰ, ਪਟਵਾਰੀ, ਗਰਦੌਰ, ਇਹ ਸਰਕਾਰ ਦਾ ਇੱਕ ਹਿੱਸਾ ਨੇ ਤੇ ਇੱਕ ਸਾਡੀ ਟੀਮ ਹੈ। ਇਸ ਕਰਕੇ ਜੇ ਕਿਤੇ ਸਾਡੀ ਟੀਮ 'ਚ ਕੋਈ ਕਮੀ, ਮੰਨ ਲਓ ਮੇਰੇ 'ਚ ਕੋਈ ਕਮੀ ਰਹਿ ਜੇ, ਤੇ ਸਾਡੇ ਮੁੱਖ ਮੰਤਰੀ ਜੀ ਨੂੰ ਅਧਿਕਾਰ ਆ, ਮੈਨੂੰ ਕਹਿਣਗੇ ਧਾਲੀਵਾਲ ਸਾਹਿਬ ਆਹ ਕੰਮ ਵੀ ਜਲਦੀ ਕਰੋ। ਥੱਲੇ ਕੇ ਟੀਮ ਚ ਰਹਿ ਜੇ ਤਾਂ ਵੀ ਸਾਡੀ ਡਿਊਟੀ ਆ ਕਿ ਆਪਾਂ ਇਹਨਾਂ ਨੂੰ ਅਫਸਰਾਂ ਨੂੰ ਕਹੀਏ ਕਿ ਸਰ ਜਲਦੀ ਕੰਮ ਫਿਨਿਸ਼ ਕਰੋ, ਲੋਕਾਂ ਨੂੰ ਮਤਲਬ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਠੀਕ ਹੈ ਕਿ
ਸਰ, ਸਰਕਾਰ ਦਾ ਇੱਕ ਟੀਚਾ ਹੈ ਕਿ ਕਰਪਸ਼ਨ ਖਤਮ ਕੀਤੀ ਜਾਵੇ, ਹਰ ਕਰਪਸ਼ਨ ਹਰ ਜਗ੍ਹਾ ਖਤਮ ਹੁੰਦੀ, ਪਰ ਫਿਰ ਵੀ ਸਰਕਾਰੀ ਕੁਝ ਮਹਿਕਮਿਆਂ ਦੇ ਵਿੱਚ ਪ੍ਰਾਈਵੇਟ ਬੰਦੇ ਕੰਮ ਕਰਦੇ ਪਏ, ਕੀ ਉਹਨਾਂ ਨੂੰ ਤਨਖਾਹ ਕਿੱਥੋਂ ਆਉਂਦੀ ਪਈ, ਕੌਣ ਦਿੰਦਾ ਪਿਆ ਤਨਖਾਹ ਇਹਨਾਂ ਨੂੰ?
ਡਾਲਰ ਕਹਿ ਸਕਦੇ ਜਿਹਨੂੰ।
ਕਰਪਸ਼ਨ ਜਿਹੜੀ ਹੈ, ਦੇਖੋ ਤੁਸੀਂ ਤੇ ਮੀਡੀਆ ਵਾਲੇ ਸਾਥੀ ਬੜੇ ਸਿਆਣੇ ਹੋ।
ਜੀ ਜੀ
ਪੰਜਾਬ ਦੇ ਵਿੱਚ 75 ਸਾਲ ਤੋਂ ਗੰਦ ਪਿਆ
ਜੀ।
ਤੇ ਅਜੇ ਆਪਾਂ ਨੂੰ 19 ਮਾਰਚ ਨੂੰ 2 ਸਾਲ ਹੋਣੇ ਜਾ ਕੇ, ਆਪਾਂ ਨੂੰ ਅਜੇ ਇੰਨਾ ਟਾਈਮ ਨਹੀਂ ਮਿਲਿਆ। ਆਪਾਂ ਬਹੁਤ ਸਾਰੇ ਬਹੁਤ ਸਾਰੇ ਮਸਲੇ ਹੱਲ ਕਰਤੇ। ਜਿਹੜੀਆਂ ਤੁਸੀਂ ਚੀਜ਼ਾਂ ਦੱਸ ਰਹੇ ਹੋ, ਸਾਰੀਆਂ ਚੀਜ਼ਾਂ ਸਹਿਜ ਸਹਿਜੇ ਸਿਸਟਮ ਹੀ ਏਦਾਂ ਦਾ ਬਣਾ ਦੇਣਾ ਕਿ ਚੀਜ਼ਾਂ ਸਾਰੀਆਂ ਖਤਮ ਹੋ ਜਾਣ, ਲੋਕਾਂ ਨੂੰ ਕਰਪਸ਼ਨ ਕਿਤੇ ਪੈਸੇ ਦੇ ਕੇ ਕੰਮ ਨਾ ਕਰਾਉਣਾ ਪਏ। ਕਿਉਂਕਿ ਟਾਈਮ ਦੇਖੋ, ਟਾਈਮ ਹਰ ਚੀਜ਼ ਨੂੰ ਲੱਗਦਾ, ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ ਸੀਐਮ ਸਾਹਿਬ ਕੋਲ। ਪਰ ਸੀਐਮ ਸਾਹਿਬ ਜਿੰਨਾ ਕੰਮ ਕਰ ਰਹੇ, ਜੇ ਢੰਗ ਨਾਲ ਕੰਮ ਕਰ ਰਹੇ, ਇਹ ਤੁਹਾਨੂੰ ਸ਼ਿਕਾਇਤਾਂ ਸਾਲ ਮੇਰਾ ਖਿਆਲ ਹੋਰ ਲੱਗੂਗਾ, ਸਾਰੀਆਂ ਖਤਮ ਹੋ ਜਾਣਗੀਆਂ, ਕੋਈ ਚੱਕਰ ਨਹੀਂ।
ਧੰਨਵਾਦ।
ਅੱਛਾ, ਜ਼ਿਲ੍ਹੇ ਲਾਸਟ ਸਵਾਲ ਹੈ, ਜ਼ਿਲ੍ਹੇ ਪੂਰੇ ਭਰ ਦੇ ਵਿੱਚ ਤਹਿਸੀਲਾਂ ਅਤੇ ਪਟਵਾਰਖਾਨੇ ਦੇ ਸੁਧਾਰ ਵਾਸਤੇ 3 ਕਰੋੜ ਤੇ 74 ਲੱਖ ਰੁਪਏ ਆਇਆ ਸੀ।
ਹਾਂ,
ਤਹਿਸੀਲ ਦੇ ਬਾਹਰ ਜਾ ਕੇ ਦੇਖ ਸਕਦੇ ਆ, ਬੋਰਡ ਡਿੱਗ ਚੁੱਕੇ ਹੋਏ ਨੇ, ਕੋਈ ਸੁਧਾਰ ਨਹੀਂ ਕੀਤਾ। ਉਹ ਪੈਸੇ ਕਿੱਥੇ ਗਏ ਨੇ, ਕਿਹੜੇ ਕਿਸ ਹਿਸਾਬ ਨਾਲ?
ਕੋਈ ਨਹੀਂ, ਮੈਨੂੰ ਦੇਖੋ ਇਹ ਜੇ ਐਟ ਏ ਟਾਈਮ ਮੈਨੂੰ ਨਹੀਂ ਪਤਾ ਵੀ ਕਿੰਨੇ ਪੈਸੇ ਆਏ ਆ।
ਜੀ ਜੀ ਜੀ, ਸਾਡਾ ਦੱਸਣਾ ਫਰਜ਼ ਹੈ ਤੁਹਾਨੂੰ।
ਕੋਈ ਗੱਲ ਨਹੀਂ, ਤੁਸੀਂ ਦੱਸਤਾ ਸਰ, ਤੁਹਾਡੇ ਦੱਸਣ ਦੀ ਦੇਰ ਆ, ਅਸੀਂ ਕਾਰਵਾਈ ਸ਼ੁਰੂ ਕਰ ਦੇਣੀ।
ਹਾਂਜੀ ਜੀ ਜੀ,
ਗੱਲ ਕੀ, ਆਪਾਂ ਪਤਾ ਕਰ ਲੈਂਦੇ ਆ ਕਿੱਥੇ ਗਏ ਪੈਸੇ, ਕੀ ਹੋਇਆ।
ਧੰਨਵਾਦ। ਇਹ ਹੋਈ ਜੀ ਜੀ
ਆਪਾਂ ਜੇ ਕੋਈ ਪੈਸੇ ਸਾਡੇ ਕੋਲ ਪਏ ਹੋਏ, ਡੀਸੀ ਸਾਹਿਬ ਨੂੰ ਪੁੱਛ ਕੇ ਦੋ ਕੰਮ ਕੰਪਲੀਟ ਕਰ ਦਾਂਗੇ, ਘਬਰਾਉਂਦੇ ਕੋਈ ਨਹੀਂ।
ਜੀ, ਧੰਨਵਾਦ ਜੀ, ਧੰਨਵਾਦ।
Thank you.